ਅੱਜ ਅਸੀਂ ਸਾਰੇ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ, ਇਹਨੂੰ ਕੋਈ ਵੀ ਜੰਗ ਦਾ ਅਖਾੜਾ ਨਾ ਬਣਾਇਆ ਜਾਵੇ।
ਜੀ।
ਜੇ ਕੋਈ ਕਿਸੇ ਬਾਰੇ ਕੁਝ ਕਹਿੰਦਾ ਵੀ ਆ, ਜੇ ਇਹਨੂੰ ਸ਼ਾਂਤੀ ਨਾਲ ਆਪਾਂ ਨਿਬੇੜਾ ਕਰੀਏ। ਮੈਂ ਸਿਰਫ ਇੱਕ ਕੁਐਸਚਨ ਰੱਖਣ ਆਇਆ ਜੀ ਸਪੈਸ਼ਲ। ਆਪਣੇ ਸ਼ਹਿਰ ਅ, ਸ਼ਹਿਰ ਦੇ ਵਿੱਚ ਡੀਸੀ ਚੌਂਕ ਤੋਂ ਲੈ ਕੇ ਹੋਰ ਵੀ ਚੌਂਕਾਂ ਦੇ ਵਿੱਚ ਲਾਈਟਾਂ ਲਗਾਈਆਂ ਗਈਆਂ ਸੀ ਅਠਾਈ ਲੱਖ ਰੁਪਏ ਦੀਆਂ। ਉਹ ਹੀ ਪੁੱਛਣਾ ਚਾਹੁੰਦੇ ਆ, ਲਾਈਟਾਂ ਕਿੰਨੀ ਦੇਰ ਚੱਲੀ ਆ, ਕਿ ਬਾਅਦ ਚੋਂ ਫਿਊਜ਼ ਉੱਡ ਗਿਆ ਜੀ ਜਾਂ ਬਾਅਦ ਚੋਂ ਭਾਈ?
ਇੱਕ ਵਾਰ ਗੱਲ ਕਰ ਦਿਓ।
ਅਕਾਲੀ ਅਕਾਲੀ ਕਾਂਗਰਸ ਤੇ ਮੌਕੇ ਤੇ ਤੁਹਾਡੀ ਸਰਕਾਰ, ਇਹਨਾਂ ਕੋਲ ਸਵਾਲ ਪੁੱਛਿਆ ਵੀ ਸਿਵਲ ਹਸਪਤਾਲ ਹਾਲੇ ਵੀ ਰੈਫਰ ਹਸਪੀਟਲ ਆ।
ਬਿਲਕੁਲ।
ਮੇਰਾ ਇਸ ਟਾਈਮ ਬੀਪੀ ਬਾਹਲਾ ਹੀ ਘਟ ਜੇ ਨਾ ਤੇ ਡਾਕਟਰ ਹੀ ਡਰ ਜਾਂਦੇ ਜਿਨ੍ਹਾਂ ਨੇ ਹੌਸਲਾ ਰੱਖਣਾ। ਸਾਨੂੰ ਕਹਿਣਾ ਹੌਸਲਾ ਰੱਖ ਕਾਕਾ, ਉਹ ਸਾਨੂੰ ਕਹਿੰਦੇ ਜਲੰਧਰ ਜਲੰਧਰ ਜਲੰਧਰ, ਮੂੰਹ ਆਉਣਾ ਜਲੰਧਰ ਵੀ ਪੂਰਾ ਨਹੀਂ ਕੱਢਦੇ, ਬੱਸਾਂ ਕੋ ਜਲੰਧਰ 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 ਲੈ ਜਾਓ ਬਸ।
ਦੇਖੋ, ਤੁਸੀਂ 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 ਆਪ ਕਹਿ
ਠੀਕ ਹੈ ਜੀ। ਤਿੰਨ ਸੌ ਗਿਆਰਾਂ ਬੰਦਿਆਂ ਦੀ ਜਿਹੜੀ ਮਨਜ਼ੂਰੀ ਆਈ ਸੀ, ਉਸ ਟਾਈਮ ਅਕਾਲੀ ਦਲ ਦੀ ਸਰਕਾਰ ਸੀ, ਸਾਡੇ ਮਾਨਯੋਗ ਪਰਮਜੀਤ ਐਡਵੋਕੇਟ ਸਾਹਿਬ ਉੱਥੇ ਦੇ ਪ੍ਰਧਾਨ ਸੀ। ਮਨਜ਼ੂਰੀ ਆਈ, ਉਹ ਸਾਡੇ ਬਿਲਕੁਲ ਉੱਥੇ ਹੀ ਪੈਂਡਿੰਗ ਪਈ ਹੈ ਜੀ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ, ਦੋ ਹਜ਼ਾਰ ਇੱਕੀ ਦੇ ਵਿੱਚ ਸੌਰੀ, ਇੱਕ ਸੌ ਪਝੱਤਰ ਬੰਦਿਆਂ ਦੀ ਹਜੇ ਵੀ ਮਨਜ਼ੂਰੀ ਆਈ ਆ, ਉਹਦਾ ਕੋਈ ਹੱਲ ਨਹੀਂ ਹੋਇਆ ਜੀ। ਹੁਣ ਸਫਾਈ ਕਰਨੀ ਆ ਜਾਂ ਕੋਈ ਉਹਦੇ ਵਾਸਤੇ ਕਰਮਚਾਰੀ ਤਾਂ ਚਾਹੀਦੇ ਆ ਨਾ ਜੀ। ਜੇ ਆਪਾਂ ਕਰਮਚਾਰੀ ਨਾ ਭ- ਭਰਤੀ ਕੀਤੇ ਤੇ ਸਫਾਈਆਂ ਕਿੱਥੋਂ ਹੋਣੀਆਂ? ਉਹ ਮੈਨੂੰ ਇਹ ਦੱਸੋ, ਜਦੋਂ ਆਪਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਕਿਉਂ ਨਹੀਂ ਭਰਤੀ ਹੋਈ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਕਿਉਂ ਨਹੀਂ ਭਰਤੀ ਹੋਈ? ਉਹਨਾਂ ਦੀ ਮਨਜ਼ੂਰੀ।
ਉਹ ਰੇਟ ਤੈਅ ਨਹੀਂ ਸੀ, ਰੇਟ ਤੈਅ।